ਡਰਨਾ ਨਹੀਂ, ਜੇ ਤੈਨੂੰ ਪਤਾ ਵੀ ਹੈ ਨਾ ਵੀ ਮੈਂ ਅਪਰਾਧੀ ਹਾਂ, ਕਹਿੰਦੇ ਕੋਈ ਨਹੀਂ, ਅਪਰਾਧ ਛੁਪਾ ਨਾ, ਜਿਹੜਾ ਤੇਰੇ ਅੰਦਰ ਦੀ ਜਾਣਦਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ।
ਤੇ ਬੁਰੇ ਪੀਰ ਪਛਾਣਤ।
ਉਹ ਕਹਿੰਦੇ ਭਲਿਆਂ ਨੂੰ ਵੀ ਤੇ ਬੁਰਿਆਂ ਨੂੰ ਵੀ, ਜੇ ਅੰਦਰ ਬੁਰਾਈਆਂ ਤੇਰੇ ਅਪਰਾਧ ਛੁਪੇ ਨੇ ਤੇ ਡਰਨਾ, ਉਹਦੀ ਸੇਵਾ 'ਚ ਲੱਗ ਜਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਜਿਵੇਂ ਜਿਵੇਂ ਝਾੜੂ ਮਾਰੇਗਾ ਤੇਰੇ ਅੰਦਰੋਂ ਅਪਰਾਧ ਸਾਫ਼ ਹੋਣਗੇ। ਭਾਂਡੇ ਮਾਂਜੇਗਾ ਗੁਰੂ ਕੇ ਲੰਗਰ ਦੇ, ਜਿਵੇਂ ਜਿਵੇਂ ਭਾਂਡੇ ਲਿਸ਼ਕਣਗੇ ਤੇਰਾ ਮਨ ਲਿਸ਼ਕੇਗਾ। ਜਿਵੇਂ ਜਿਵੇਂ ਸੇਵਾ ਕਰੇਗਾ ਚਿੱਤ ਲਾ ਕੇ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਮਨ ਚਿੰਨਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ, ਹਉਮੈ ਤੋਂ ਰਹਿਤ ਹੋ ਕੇ ਜਦੋਂ ਤੂੰ ਸੇਵਾ ਦੀ ਕਮਾਈ ਕਰੇਗਾ ਤੇ ਗੁਰੂ ਸਾਹਿਬ ਕਹਿੰਦੇ ਜਿਹੜੇ ਤੇਰੇ ਅੰਦਰ ਕਰੋੜਾਂ ਅਪਰਾਧ ਉਹ ਤੈਨੂੰ ਪਤਾ, ਦੂਜੇ ਤੀਜੇ ਨੂੰ ਨਹੀਂ ਪਤਾ, ਜਾਂ ਤੇਰੇ ਗੁਰੂ ਨੂੰ ਪਤਾ, ਉਹ ਜਾਣੀ ਜਾਣਾ।
ਲਾਏ।
ਕਹਿੰਦੇ ਐ ਸਕਿੰਟਾਂ 'ਚ ਬਨਾਸ ਹੋ ਜਾਣਗੇ ਜੇ ਤੂੰ ਭਾਵਨਾ ਨਾਲ ਸੇਵਾ ਕਰ ਲੈ ਗੁਰੂ ਦੀ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਵੱਡਾ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਕਰੋੜਾਂ ਅਪਰਾਧ ਗੁਰੂ ਦੀ ਸੇਵਾ ਕਰਕੇ ਮਿਟ ਜਾਂਦੇ ਨੇ, ਵਿਨਾਸ਼ ਹੋ ਜਾਂਦੇ ਨੇ। ਸਾਧ ਸੰਗਤ ਜੀ ਦੇਖੋ ਸੇਵਾ ਦਾ ਕਿੱਡਾ ਵੱਡਾ ਫਲ ਹੈ। ਕੱਚੀ ਭੁੱਚੋ ਦੇ ਰਹਿਣ ਵਾਲੇ ਆਪਣੇ ਨੇੜੇ ਹੀ ਹੈ, ਕਿਹੜਾ ਦੂਰ ਹੈ। ਇੱਕ ਸਿੱਖ ਹੋਏ ਆ ਗੁਰੂ ਰਾਮਦਾਸ ਮਹਾਰਾਜ ਦੇ, ਜਿਨ੍ਹਾਂ ਦਾ ਨਾਮ ਸੀ ਬਾਬਾ ਆਦਮ। ਬਾਬਾ ਤਾਂ ਕਹਿੰਦੇ ਸੀ ਕਿਉਂਕਿ ਉਹਨਾਂ ਦੀ ਉਮਰ ਕਾਫੀ ਸੀ, ਵੱਡੇ ਨੂੰ ਬਾਬਾ ਕਿਹਾ ਜਾਂਦਾ ਹੈ। ਉਹਨਾਂ ਦੀ ਉਮਰ ਉਸ ਵੇਲੇ ਸਾਧ ਸੰਗਤ ਜੀ ਘੱਟ ਤੋਂ ਘੱਟ ਮੇਰਾ ਖਿਆਲ 62-63 ਸਾਲ ਦੀ ਸੀ ਜਦੋਂ ਉਹਨਾਂ ਨੂੰ ਗੁਰੂ ਦੇ ਨਾਲ ਮਿਲਾਪ ਹੋਇਆ। ਮਿਲਾਪ ਕਿਵੇਂ ਹੋਇਆ? ਮਿਲਾਪ ਕਰਾਉਣ ਵਾਲਾ ਵਿਚੋਲਾ ਹੁੰਦਾ ਹੈ, ਤੇ ਵਿਚੋਲਾ ਜੇ ਇਮਾਨਦਾਰ ਹੋਵੇ ਤੇ ਮਿਲਾਪ ਸਹੀ ਹੋ ਜਾਂਦਾ। ਵਿਚੋਲਾ ਵਿੱਚ ਓਹਲਾ, ਕਹਿੰਦੇ ਕਈ ਇਹੋ ਜਿਹੇ ਵੀ ਵਿਚੋਲੇ ਆ ਨਾ, ਵਿੱਚ ਹੀ ਓਹਲਾ ਰੱਖ ਜਾਂਦੇ ਆ, ਹੁੰਦੇ 7 ਕਿੱਲੇ ਆ ਤੇ 12 ਕਿੱਲੇ ਹੀ ਦੱਸ ਦਿੰਦੇ ਨੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਉਹ ਫਿਰ ਗਲਤ ਹੋ ਜਾਂਦਾ। ਵਿੱਚ ਓਹਲਾ ਰੱਖਣ ਵਾਲਾ ਨਹੀਂ, ਵਿਚੋਲਾ ਵਿੱਚ ਪੈ ਕੇ ਤੇ ਗੁਰਮੁਖ ਪਿਆਰਿਓ ਮਿਲਾਪ ਕਰਾਉਣ ਵਾਲਾ ਉਹ ਅਸਲੀ ਵਿਚੋਲਾ, ਉਹ ਬੜੀ ਵੱਡੀ ਸੇਵਾ ਹੈ। ਦੋ ਰੂਹਾਂ ਦਾ ਮਿਲਾਪ ਕਰਾ ਦੇਣਾ। ਹੁਣ ਵਿਚੋਲੇ ਕੌਣ ਬਣੇ ਨੇ? ਭਾਈ ਸਾਹਿਬ ਭਾਈ ਗੁਰਦਾਸ ਦੀ ਗੁਰੂ ਘਰ ਦੇ ਵੇਦ ਵਿਆਸ, ਉਹਨਾਂ ਦਾ ਇਧਰ ਪ੍ਰਚਾਰ ਫੇਰੀ ਸੀ ਇਸ ਇਲਾਕੇ ਵਿੱਚ। ਹੁਣ ਪ੍ਰਚਾਰ ਕਰਨ ਲਈ ਆਏ ਹੋਏ ਨੇ ਤੇ ਸਾਧ ਸੰਗਤ ਜੀ ਇਹ ਭੁੱਚੋ ਨਗਰ ਦੇ ਵਿੱਚ ਪੁੱਛਦੇ ਨੇ, ਕਹਿੰਦੇ ਰਾਤ ਪੈ ਗਈ, ਪੁੱਛਦੇ ਨੇ, ਕਹਿੰਦੇ ਕਿਤੇ ਧਰਮਸ਼ਾਲਾ ਹੈ, ਅਸੀਂ ਰਾਤ ਕੱਟਣੀ ਹੈ। ਉਹ ਪੁੱਛ ਬੈਠੇ ਉਸੇ ਬਾਬੇ ਨੂੰ, ਆਦਮ ਨੂੰ। ਉਹ ਬਾਬਾ ਆਦਮ ਕਹਿੰਦਾ ਵੀ ਤੁਹਾਡਾ ਸਰੂਪ ਮੈਨੂੰ ਬੜਾ ਸੁੰਦਰ ਲੱਗਿਆ, ਤੁਸੀਂ ਗੁਰੂ ਦੇ ਸਿੱਖ ਜਾਪਦੇ ਹੋ, ਤੁਸੀਂ ਧਰਮਸ਼ਾਲਾ 'ਚ ਕਿਉਂ ਪੈਣਾ, ਆਓ ਮੇਰੇ ਘਰ ਚੱਲੋ। ਕਿਉਂ ਪਹਿਲਾਂ ਸਮੇਂ ਚੰਗੇ ਹੁੰਦੇ ਸੀ। ਤੇ ਸਾਧ ਸੰਗਤ ਜੀ ਉਹਨਾਂ ਫੇਰ ਐ ਲਿਬਾਸ ਦੇ ਕੇ, ਗੁਰੂ ਦਾ ਬਾਣਾ ਵੇਖ ਕੇ ਤੇ ਸਾਧ ਸੰਗਤ ਜੀ ਆਪਣੇ ਘਰ ਲੈ ਗਏ ਸੀ। ਜਦੋਂ ਘਰ ਲੈ ਗਏ ਤੇ ਉਹਨਾਂ ਸੇਵਾ ਕੀਤੀ, ਜਲ ਪਾਣੀ ਛਕਾਇਆ, ਪ੍ਰਸ਼ਾਦ ਪਾਣੀ ਛਕਾਇਆ, ਵਧੀਆ ਆਸਣ ਵਾਸਨ ਸਜਾਇਆ ਤੇ ਭਾਈ ਸਾਹਿਬ ਨੇ ਰਹਿਰਾਸ ਸਾਹਿਬ ਦਾ ਜਾਪ ਵੀ ਕੀਤਾ। ਵੇਖੋ ਬਾਣੀ ਪੜ੍ਹੀ, ਸਿਮਰਨ ਕੀਤਾ, ਅਰਦਾਸਾਂ ਕੀਤੀਆਂ ਪਰਿਵਾਰ ਦੀਆਂ, ਚੜ੍ਹਦੀ ਕਲਾ ਦੀਆਂ। ਸੌਣ ਵੇਲੇ ਕੀਰਤਨ ਸੋਹਿਲੇ ਦਾ ਜਾਪ ਕੀਤਾ, ਅੰਮ੍ਰਿਤ ਵੇਲੇ ਫਿਰ ਉਸੇ ਤਰ੍ਹਾਂ ਅੰਮ੍ਰਿਤ ਵੇਲੇ ਦਾ ਕਿਰਿਆ ਕਰਮ ਕਰਕੇ ਭਗਤੀ ਦੇ ਵਿੱਚ ਫਿਰ ਲੀਨ ਹੋ ਗਏ। ਤੇ ਸਾਧ ਸੰਗਤ ਜੀ ਦਿਨ ਚੜ੍ਹਦਿਆਂ ਸਾਰੇ ਇੱਧਰ ਉੱਧਰ ਵੇਖਦੇ ਨੇ, ਕਹਿੰਦੇ ਕੋਈ ਘਰ ਵਿੱਚ ਦੂਜਾ ਤੀਜਾ ਭਾਈ ਕੋਈ ਦਿਸਦਾ ਨਹੀਂ, ਬਾਬਾ ਆਦਮ ਜੀ ਕੀ ਗੱਲ, ਕੋਈ ਬੱਚਾ ਹੈ ਨਹੀਂ, ਤੁਹਾਡੇ ਚਿਹਰੇ ਤੇ ਬੜੀ ਨਿਰਾਸ਼ਤਾ ਹੈ। ਤਾਂ ਬਾਬਾ ਆਦਮ ਜੀ ਹੱਥ ਜੋੜ ਕੇ ਕਹਿਣ ਲੱਗੇ, ਉਹਨਾਂ ਦੇ ਘਰ ਵਾਲੀ ਬੀਬੀ ਕਹਿੰਦੀ ਭਾਈ ਸਿੱਖਾ, ਸਾਡੇ ਘਰ ਵਿੱਚ ਬੜੀਆਂ ਵਸਤੂਆਂ ਮਹਾਰਾਜ ਨੇ ਬਖਸ਼ੀਆਂ, ਬੜੇ ਸੁੱਖ ਬਖਸ਼ਿਆ, ਜਾਇਦਾਦ ਬੜੀ ਹੈ, ਸਭ ਕੁਛ ਹੈ, ਪਰ ਇਹਨਾਂ ਨੂੰ ਸਾਂਭਣ ਵਾਲਾ ਕੋਈ ਨਹੀਂ, ਤੁਸੀਂ ਕਿਰਪਾ ਕਰੋ। ਉਹ ਕਹਿੰਦੇ ਅਸੀਂ ਕਿਰਪਾ ਕਰਨ ਵਾਲੇ ਕੌਣ ਆ? ਕਿਰਪਾ ਕਰਨੀ ਹੈ ਗੁਰੂ ਰਾਮਦਾਸ ਮਹਾਰਾਜ ਨੇ। ਕਹਿੰਦੇ ਅਰਦਾਸ ਬੇਨਤੀ ਕਦੀ ਕਰਾਈਏ? ਕਹਿੰਦੇ ਨਾ। ਕਹਿੰਦੇ ਹੋਰ ਤੇ ਅਸੀਂ ਬੜੇ ਦੇਵੀ ਦੇਵਤੇ ਪੀਰ ਫਕੀਰ ਬੜੇ ਪੂਜੇ ਆ, ਪਰ ਸਾਡੀ ਇੱਛਾ ਨਹੀਂ ਕਿਤੋਂ ਪੂਰੀ ਹੋਈ। ਉਹ ਕਹਿੰਦੇ ਤੁਸੀਂ ਸਾਰਿਆਂ ਦੇ ਦਾਤੇ ਨੂੰ ਨਾ ਪੂਜਿਆ, ਉਹਨੂੰ ਪੂਜੋ ਗੁਰੂ ਰਾਮਦਾਸ ਮਹਾਰਾਜ, ਉਹਦੇ ਚਰਨਾਂ 'ਚ ਜਾਓ, ਜਾ ਕੇ ਸੇਵਾ ਕਰੋ, ਇਹ ਤੁਹਾਡੀ ਭਾਵਨਾ ਪੂਰੀ ਕਰਨਗੇ। ਸੋ ਉਹਨਾਂ ਨੇ ਇਹ ਗੁਰਸਿੱਖ ਦਾ ਬਚਨ ਮੰਨਿਆ ਤੇ ਸਾਧ ਸੰਗਤ ਜੀ ਉਸ ਵੇਲੇ ਫਿਰ ਚਲੇ ਗਏ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ। ਉੱਥੇ ਜਾ ਕੇ ਵੀ ਇਹ ਮੰਗ ਨਹੀਂ ਰੱਖੀ ਵੀ ਸਾਨੂੰ ਪੁੱਤਰ ਚਾਹੀਦਾ ਵਾ, ਭਾਵਨਾ ਨਾਲ ਸੇਵਾ ਕਰਦੇ ਰਹੇ। ਸੇਵਾ ਕਠਨ ਤੋਂ ਕਠਨ ਕਹਿਣ ਲੱਗੇ ਸਾਨੂੰ ਲਾਓ। ਗੁਰੂ ਨੇ ਪ੍ਰੀਖਿਆ ਪਾ ਦਿੱਤੀ, ਕਹਿੰਦੇ ਜਾਓ ਲੰਗਰਾਂ ਦੇ ਵਾਸਤੇ ਜੰਗਲਾਂ ਦੇ ਵਿੱਚੋਂ ਲੱਕੜਾਂ ਕੱਟ ਕੇ ਲਿਆਉਣੀਆਂ ਨੇ। ਬਾ ਫਿਰ ਕੀ ਸੀ, ਬਚਨ ਮੰਨ ਕੇ ਸਾਧ ਸੰਗਤ ਜੀ ਬਾਬਾ ਆਦਮ ਜੀ ਹੁਣ 60-62 ਸਾਲ ਦੀ ਉਮਰ ਸੀ, ਜਿਹਦੇ ਵਿੱਚ ਅਸੀਂ ਅੱਜ ਕਹਿੰਦੇ ਵੀ ਸਾਥੋਂ ਸੰਗਤ 'ਚ ਬੈਠਿਆ ਨਹੀਂ ਜਾਂਦਾ, ਸਾਡੇ ਗੋਡੇ ਦੁਖਦੇ ਨੇ, ਥੜਿਆਂ ਤੇ ਜਿੰਨਾ ਚਿਰ ਮਰਜ਼ੀ ਗੱਪਾਂ ਮਾਰੀ ਜਾਈਏ, ਸਾਧ ਸੰਗਤ ਜੀ ਕਿਤੇ ਤਾਂਸ ਖੇਡੀ ਜਾਈਏ, ਜੂਆ ਖੇਡੀ ਜਾਈਏ, ਉਦੋਂ ਨਹੀਂ ਪਤਾ ਲੱਗਦਾ ਵੀ ਗੋਡੇ ਦੁਖਦੇ ਨੇ।
ਕਿਤੇ ਪੈਲਸਾਂ ਦੇ ਵਿੱਚ ਜਾ ਕੇ ਉੱਥੇ ਜਿੰਨਾ ਮਰਜ਼ੀ ਨੱਚੀ ਟੱਪੀ ਜਾਈਏ, ਉਦੋਂ ਥੋੜ੍ਹਾ ਦੁਖਦੇ ਨੇ ਗੋਡੇ, ਉਦੋਂ ਹੀ ਦੁਖਦੇ ਆ ਜਦੋਂ ਸੰਗਤ 'ਚ ਬੈਠਣਾ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਇਸ ਕਰਕੇ ਗੁਰਮੁਖ ਪਿਆਰਿਓ, ਇਹ ਉਮਰ ਸੀ ਬਾਬਾ ਜੀ ਦੀ, ਤਾਂ ਉਹਨਾਂ ਨੇ ਉਸ ਵੇਲੇ ਸੇਵਾ ਸੰਭਾਲੀ ਗੁਰੂ ਘਰ ਦੀ। ਕਹਿੰਦੇ ਕਠਿਨ ਸੇਵਾ ਉਦੋਂ ਉਸ ਵੇਲੇ ਇਹ ਹੁੰਦੀ ਸੀ ਵੀ ਜੰਗਲਾਂ 'ਚੋਂ ਲੱਕੜਾਂ ਕੱਟ ਕੇ ਲਿਆਉਣੀਆਂ, ਤੇ ਦੋ ਭਰੇ ਸਾਧ ਸੰਗਤ ਜੀ ਜੰਗਲਾਂ ਦੇ ਵਿੱਚੋਂ ਕੱਟ ਕੇ ਲਿਆਉਂਦੇ ਸੀ। ਇੱਕ ਆਪਣੇ ਕੋਲੇ ਜਮ੍ਹਾਂ ਕਰ ਲੈਂਦੇ ਸੀ, ਇੱਕ ਗੁਰੂ ਕੇ ਲੰਗਰਾਂ 'ਚ ਪਾ ਆਉਂਦੇ ਸੀ। ਇਸ ਤਰ੍ਹਾਂ ਦੋ ਭਾਰ ਰੋਜ਼ ਲੱਕੜਾਂ ਦੇ ਲੈ ਕੇ ਆਉਣੇ ਤੇ ਗੁਰਮੁਖ ਪਿਆਰਿਓ ਗੁਰੂ ਕੇ ਲੰਗਰਾਂ ਦੇ ਵਿੱਚ ਐ ਸੇਵਾ ਚੱਲਦੀ ਰਹੀ। ਇੱਕ ਦਿਨ ਸਮਾਂ ਐਸਾ ਹੋਇਆ, ਗੁਰੂ ਸਾਹਿਬ ਸੰਗਤਾਂ ਦੇ ਸਮੇਤ ਗੋਬਿੰਦਵਾਲ ਸਾਹਿਬ ਦੀ ਯਾਤਰਾ ਨੂੰ ਗਏ ਤੇ ਵਾਪਸ ਮੁੜਦਿਆਂ ਕਹਿੰਦੇ ਇਹੋ ਜਿਹਾ ਮੌਸਮ ਹੋ ਗਿਆ ਕਿ ਕਿਣਮਿਣ ਕਿਣਮਿਣ ਹੋ ਰਹੀ ਸੀ, ਕਣੀਆਂ ਆ ਰਹੀਆਂ ਸੀ, ਇੱਕ ਠੰਡ ਦਾ ਮੌਸਮ ਸੀ। ਸਾਰੀਆਂ ਸੰਗਤਾਂ ਐ ਠੁਰ ਠੁਰ ਕਰਦੀਆਂ ਆ ਰਹੀਆਂ ਨੇ, ਪਾਲਾ ਲੱਗ ਰਿਹਾ ਸਾਰਿਆਂ ਨੂੰ। ਤੇ ਮਹਾਰਾਜ ਨੇ ਉੱਚੇ ਥੜੇ ਤੇ ਚੜ੍ਹ ਕੇ ਆਖਿਆ ਵੀ ਕੋਈ ਇਹੋ ਜਿਹਾ ਸਿੱਖ ਹੋਵੇ ਜਿਹੜਾ ਇਹਨਾਂ ਦੀ ਠੰਡ ਦੂਰ ਕਰੇ ਸੰਗਤਾਂ ਦੀ। ਸੋ ਸੰਗਤਾਂ ਦੀ ਖੁਸ਼ੀ ਬੜੀ ਵੱਡੀ ਹੁੰਦੀ, ਉਦੋਂ ਐਸੇ ਹੀ ਪ੍ਰਬੰਧ ਹੁੰਦੇ ਸੀ ਉਹਨਾਂ ਵੇਲਿਆਂ। ਤੇ ਸਾਧ ਸੰਗਤ ਜੀ ਭਾਈ ਸਾਹਿਬ ਭਾਈ ਆਦਮ ਜੀ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਸੋਚਿਆ ਵੀ ਜਿਹੜੀਆਂ ਲੱਕੜਾਂ ਆਪਾਂ ਆਪਣੇ ਕੋਲ ਜਮ੍ਹਾਂ ਕੀਤੀਆਂ ਨੇ ਉਹਨਾਂ ਨਾਲ ਸਾਰਿਆਂ ਦੀ ਠੰਡ ਦੂਰ ਕੀਤੀ ਜਾਵੇ। ਜਿੱਥੇ ਜਿੱਥੇ ਤੰਬੂ ਲੱਗੇ ਸੀ ਸੰਗਤਾਂ ਦੇ ਗੁਰੂ ਰਾਮਦਾਸ ਦੇ ਚਰਨਾਂ ਸ੍ਰੀ ਅੰਮ੍ਰਿਤਸਰ, ਉੱਥੇ ਉੱਥੇ ਅੰਗੀਠੇ ਜਲਾ ਦਿੱਤੇ, ਲਿਆ ਕੇ ਲੱਕੜਾਂ ਕੀਤਾ ਕਮਰ ਕਸਾ ਤੰਬੂਆਂ ਦੇ ਅੱਗੇ। ਤੇ ਸਾਧ ਸੰਗਤ ਜੀ ਇਸ ਤਰ੍ਹਾਂ ਗੁਰਮੁਖ ਪਿਆਰਿਓ ਅੰਗੀਠਾ ਚੱਲਿਆ, ਸਾਰਿਆਂ ਨੇ ਅੱਗ ਸੇਕੀ ਤੇ ਆਨੰਦ ਮਾਣਿਆ। ਸਾਧ ਸੰਗਤ ਜੀ ਠੰਡ ਦੂਰ ਹੋ ਗਈ। ਉਸ ਵੇਲੇ ਫਿਰ ਸਾਰਿਆਂ ਨੇ ਬੇਨਤੀ ਕੀਤੀ ਵੀ ਜਿਹੜੇ ਸਿੱਖ ਨੇ ਇਹ ਸੇਵਾ ਕੀਤੀ ਹੈ ਤੇ ਮਹਾਰਾਜ ਉਹਦੀ ਇੱਛਾ ਪੂਰੀ ਕਰਨਾ। ਸਾਰੇ ਖੁਸ਼ ਹੋ ਕੇ ਸੰਗਤ ਨੇ, ਸੰਗਤ ਵੱਡੀ ਹੁੰਦੀ ਹੈ ਗੁਰੂ ਤੋਂ। ਸਾਰਿਆਂ ਜਦੋਂ ਐਸੀ ਅਰਦਾਸ ਕੀਤੀ ਤੇ ਗੁਰੂ ਰਾਮਦਾਸ ਮਹਾਰਾਜ ਐ ਦਰਬਾਰ 'ਚ ਸਵੇਰੇ ਅੰਮ੍ਰਿਤ ਵੇਲੇ ਸਮਾਪਤੀ ਤੋਂ ਬਾਅਦ ਬੈਠੇ ਨੇ। ਹੁਣ ਸਾਰੇ ਹੀ ਬੈਠੇ ਨੇ, ਉੱਥੇ ਆਦਮ ਭਾਈ ਬੈਠਾ ਹੈ। ਮਹਾਰਾਜ ਕਹਿਣ ਲੱਗੇ, ਭਾਈ ਆਦਮ, ਪਹਿਲਾਂ ਇਹ ਕਿਹਾ, ਕਹਿੰਦੇ ਰਾਤ ਕਿਹੜੇ ਸਿੱਖ ਨੇ ਸੰਗਤਾਂ ਦਾ ਖੁਸ਼ਾ ਲਿਆ, ਉਹ ਖੜਾ ਹੋ ਜੇ। ਹੁਣ ਭਾਈ ਆਦਮ ਜੀ ਖੜੇ ਹੋ ਗਏ। ਆ ਜਾ ਵੀ ਸਿੱਖਾ। ਕਹਿੰਦੇ ਤੈਨੂੰ ਦੱਸ ਕੀ ਚਾਹੀਦਾ, ਸੰਗਤ ਦੀ ਖੁਸ਼ੀ ਲਈ ਹੈ, ਸੰਗਤ ਦੀ ਖੁਸ਼ੀ ਹੈ ਤੇਰੇ ਤੇ, ਦੱਸ ਤੈਨੂੰ ਕੀ ਚਾਹੀਦਾ? ਕਹਿੰਦਾ ਮਹਾਰਾਜ ਮੈਨੂੰ ਸਿੱਖੀ ਬਖਸ਼ੋ, ਨਾਮ ਦੀ ਦਾਤ ਬਖਸ਼ੋ। ਮਹਾਰਾਜ ਕਹਿੰਦੇ ਇਹ ਤੇ ਤੈਨੂੰ ਪਹਿਲਾਂ ਹੀ ਬਖਸ਼ ਚੁੱਕੇ ਆ, ਇਹ ਯੁੱਗਾਂ ਤੱਕ ਰਹਿਣੀ ਹੈ ਤੇਰੇ ਕੋਲ, ਹੋਰ ਦੱਸ ਕੀ ਇੱਛਾ ਹੈ? ਹੁਣ ਸਾਰੀ ਸੰਗਤ ਐ ਝਾਕੇ ਤੇ ਬਾਬਾ ਜੀ ਦਾ ਦਾੜਾ ਚਿੱਟਾ, ਬਾਬਾ ਜੀ ਸ਼ਰਮ ਕਰਨ ਵੀ ਲੋਕੀ ਕੀ ਕਹਿਣਗੇ ਵੀ ਐਸ ਉਮਰ 'ਚ ਹੁਣ ਪੁੱਤਰ ਪਾਲਦਾ। ਤੇ ਸਾਧ ਸੰਗਤ ਜੀ ਕਹਿੰਦਾ ਮਹਾਰਾਜ ਨਾਮ ਬਖਸ਼ੋ, ਹੋਰ ਨਹੀਂ ਕੋਈ ਚਾਹੀਦਾ। ਬੈਠ ਗਿਆ।
ਦੂਜੇ ਦਿਨ ਫੇਰ ਇਸੇ ਤਰ੍ਹਾਂ ਹੋਇਆ, ਫੇਰ ਨਾ ਕੁਛ। ਫਿਰ ਤੀਜੇ ਦਿਨ ਬੀਬੀ ਉੱਠ ਖੜੀ। ਉਹ ਸ਼ਾਇਰ ਕਹਿੰਦੇ ਆ ਨਾ, ਮਾਵਾਂ ਭਾਵੇਂ ਹੋਵਣ ਪਰੀਆਂ, ਸ਼ਾਹੀ ਘਰੀ ਵਿਆਹੀਆਂ ਬਰੀਆਂ, ਪਹਿਨਣ ਪੱਟ ਹੰਢਾਵਣ ਜਰੀਆਂ, ਪੂਰਾ ਕਦੇ ਸ਼ਿੰਗਾਰ ਨਾ ਹੋਵੇ ਜੇ ਲਾਲਾਂ ਦਾ ਗਲ ਵਿੱਚ ਹਾਰ ਨਾ ਹੋਵੇ। ਪੂਰਾ ਕਦੇ ਸ਼ਿੰਗਾਰ ਨਾ ਹੋਵੇ ਜੇ ਲਾਲਾਂ ਦਾ ਗਲ ਵਿੱਚ ਹਾਰ ਨਾ ਹੋਵੇ। ਬੀਬੀ ਭਾਵੇਂ ਵੱਡੇ ਘਰੇ ਵਿਆਹੀ ਹੈ, ਅਮੀਰ ਸ਼ਹਿਜ਼ਾਦੀ ਹੈ, ਰੋਜ਼ ਲੱਖ ਲੱਖ ਰੁਪਈਏ ਦੇ ਗਹਿਣੇ ਪਹਿਨਦੀ ਹੈ, ਪਰ ਜਿੰਨਾ ਚਿਰ ਉਹਦੀ ਗੋਦ ਵਿੱਚ ਲਾਲ ਨਹੀਂ ਨਾ ਖੇਡਦਾ, ਉਹਦਾ ਸ਼ਿੰਗਾਰ ਨਹੀਂ ਪੂਰਾ ਹੁੰਦਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਹੁਣ ਬੀਬੀ ਦੀ ਨਿਰਾਸ਼ਤਾ ਸੀ, ਬੀਬੀ ਉੱਠ ਖੜੀ, ਆ ਗਈ ਗੁਰੂ ਰਾਮਦਾਸ ਦੇ ਚਰਨਾਂ 'ਚ, ਮਹਾਰਾਜ ਜੇ ਤਰੁੱਠੇ ਹੋ ਤਾਂ ਦਇਆ ਕਰੋ। ਵੈਸੇ ਤਾਂ ਸੁੱਕੇ ਬਿਰਛ ਨੂੰ ਫਲ ਫੁੱਲ ਲੱਗਣੇ ਔਖੇ ਐ, ਪਰ ਜੇ ਤੇਰੀ ਨਜ਼ਰ ਹੋ ਜਾਏ, ਸੂਕੇ ਹਰੇ ਕੀਏ ਖਿਨ ਮਾਹੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਮਹਾਰਾਜ ਜੇ ਤੁਹਾਡੀ ਨਜ਼ਰ ਪੈ ਜੇ ਤਾਂ ਤੁਸੀਂ ਸੁੱਕਿਆਂ ਨੂੰ ਹਰੇ ਵੀ ਕਰ ਦਿੰਦੇ ਹੋ। ਦੇਖੋ ਕਿੱਡਾ ਬਚਨ ਵਧੀਆ ਕੀਤਾ ਮਾਤਾ ਨੇ, ਗੁਰੂ ਨੂੰ ਬੰਨ ਲਿਆ ਪ੍ਰੇਮ ਦੇ ਵਿੱਚ। ਮਹਾਰਾਜ ਕਹਿੰਦੇ ਫਿਰ ਦੱਸ ਬੀਬੀ ਕੀ ਚਾਹੀਦਾ? ਕਹਿਣ ਲੱਗੀ ਸਤਿਗੁਰੂ ਕਿਰਪਾ ਕਰੋ, ਸਾਰੀਆਂ ਦਾਤਾਂ ਤੁਸੀਂ ਬਖਸ਼ੀਆਂ ਨੇ, ਪਰ ਤਰੁੱਠੇ ਹੋ, ਤੁਹਾਡਾ ਖੁਸ਼ ਹੈ ਤੇ ਮੈਂ ਆਪਣੀ ਨੂੰਹ ਨੂੰ ਸਿਉਨਿਆਂ ਦੀ ਮਧਾਣੀ ਨਾਲ ਦੁੱਧ ਰਿੜਕਦੀ ਵੇਖਾਂ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਇਹ ਸਿਆਣੀਆਂ ਬੀਬੀਆਂ ਦਾ ਖਿਆਲ ਹੁੰਦਾ। ਦੇਖੋ ਕਿੱਡੀ ਵੱਡੀ ਬਖਸ਼ਿਸ਼, ਨਾਲੇ ਯੁੱਗਾਂ ਤੱਕ ਪਦਾਰਥ ਮੰਗ ਲਏ। ਕਿਉਂ? ਸੋਨੇ ਦੀ ਮਧਾਣੀ ਤਾਂ ਤਾਂ ਹੀ ਹੋਊ ਜੇ ਘਰ 'ਚ ਕੁਝ ਹੋਊਗਾ, ਜਾਇਦਾਦ ਹੋਊ, ਮਾਇਆ ਹੋਊ, ਮਾਇਆ ਵੀ ਮੰਗ ਲਈ। ਤੇ ਨੂੰਹ ਤਾਂ ਹੀ ਆਊ ਜੇ ਘਰ 'ਚ ਪੁੱਤ ਹੋਊਗਾ। ਤੇ ਮੱਖਣ ਫੇਰ ਹੀ ਕੱਢਾਂਗੇ ਜੇ ਘਰ ਵਿੱਚ ਦੁੱਧ ਹੋਊਗਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਹਾਂ, ਸਾਰਾ ਕੁਝ ਹੀ ਮੰਗ ਲਿਆ ਇੱਕੋ ਬਚਨ 'ਚ ਬੀਬੀ ਨੇ। ਬੀਬੀ ਸੰਗਤ ਕਰਨ ਵਾਲੀ ਸੀ। ਕਹਿੰਦੀ ਸੱਚੇ ਪਾਤਸ਼ਾਹ ਤਰੁੱਠਿਓ ਤਾਂ ਕਿਰਪਾ ਕਰੋ ਫਿਰ। ਤੇ ਮਹਾਰਾਜ ਨੇ ਸਾਧ ਸੰਗਤ ਜੀ ਇਸੇ ਤਰ੍ਹਾਂ ਕਿਰਪਾ ਕੀਤੀ। ਸਤਿਗੁਰੂ ਕਹਿਣ ਲੱਗੇ ਐ ਨੇਤਰ ਬੰਦ ਕਰ ਲਏ। 1.5 ਘੰਟਾ ਨੇਤਰ ਬੰਦ ਰਹੇ ਐ, ਦੀਵਾਨ 'ਚ ਐ ਸਨਾਟਾ ਛਾ ਗਿਆ, ਚੁੱਪ ਹੋ ਗਈ। ਤੇ ਜਦੋਂ 1.5 ਘੰਟੇ ਬਾਅਦ ਨੇਤਰ ਖੋਲੇ, ਗੁਰੂ ਸਾਹਿਬ ਕਹਿਣ ਲੱਗੇ ਭਈ ਤੇਰੇ ਤਾਂ ਕਰਮਾਂ 'ਚ ਹੀ ਪੁੱਤ ਹੈ ਨਹੀਂ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਤੇਰੇ ਕਰਮਾਂ 'ਚ ਪੁੱਤ। ਨਿਰਾਸ਼ਤਾ, ਫੇਰ ਨਿਰਾਸ਼ਾਵਾਦੀ ਹੋ ਗਏ, ਨਿਰਾਸ਼ਤਾ ਹੋ ਗਈ। ਕਹਿਣ ਲੱਗੀ ਮਹਾਰਾਜ ਤੁਹਾਡਾ ਹੀ ਵਚਨ ਸੀ। ਗੁਰੂ ਸਾਹਿਬ ਕਹਿੰਦੇ ਤੇਰੇ ਤਾਂ ਕਰਮਾਂ 'ਚ ਪੁੱਤ ਹੈ ਨਹੀਂ, ਪਰ ਬੀਬਾ ਜੀ ਤੁਸੀਂ ਗੁਰੂ ਘਰ ਦੀ ਸੇਵਾ ਕੀਤੀ ਹੈ ਨਿਸ਼ਕਾਮ ਹੋ ਕੇ, ਕਦੇ ਕੋਈ ਭਾਵਨਾ ਨਹੀਂ ਰੱਖੀ ਸਾਨੂੰ ਆਹ ਮਿਲ ਜੇ ਉਹ ਮਿਲ ਜੇ, ਨਿਸ਼ਕਾਮ ਹੋ ਕੇ ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਕਹਿੰਦੇ ਤੁਸੀਂ ਨਿਸ਼ਕਾਮ ਹੋ ਕੇ ਸੇਵਾ ਕੀਤੀ ਹੈ ਤੇ ਇਹ ਸੇਵਾ ਦਾ ਤੁਹਾਨੂੰ ਫਲ ਦੇਣ ਲੱਗੇ ਆ, ਆਪਣੇ ਦਿਲ ਦਾ ਟੁਕੜਾ ਦਿੰਨੇ ਆ ਤੁਹਾਨੂੰ। ਕੀ ਦਿੱਤਾ? ਮਹਾਰਾਜ ਕਹਿੰਦੇ ਸਾਡੇ ਘਰ ਵਿੱਚ 4 ਪੁੱਤਰਾਂ ਦਾ ਜਨਮ ਹੋਣਾ, 3 ਦਾ ਹੋ ਗਿਆ। ਬਾਬਾ ਪ੍ਰਿਥੀ ਚੰਦ ਜੀ, ਬਾਬਾ ਮਹਾਦੇਵ ਜੀ, ਬਾਬਾ ਅਰਜਨ ਦੇਵ ਜੀ, ਹਜੇ ਬਾਬਾ ਨੇ ਫਿਰ ਗੁਰੂ ਬਣਨਗੇ ਅੱਗੇ, ਗੁਰੂ ਅਰਜਨ ਦੇਵ। ਕਹਿੰਦੇ 3 ਦਾ ਜਨਮ ਹੋ ਗਿਆ, ਚੌਥਾ ਭਾਈ ਸਾਡੇ ਘਰ 'ਚ ਆਉਣਾ, ਉਹ ਹੁਣ ਸਾਡੇ ਘਰ 'ਚ ਨਹੀਂ ਆਵੇਗਾ। ਸਿੱਖਾ ਤੂੰ ਨਿਸ਼ਕਾਮ ਹੋ ਕੇ ਸੇਵਾ ਕੀਤੀ ਹੈ, ਹੁਣ ਤੇਰੇ ਘਰ ਦੇ ਵਿੱਚ ਉਹ ਜਨਮ ਲਵੇਗਾ। ਆਖੋ ਸਤਨਾਮ ਵੇਖੋ ਜਦੋਂ ਗੁਰੂ ਖੁਸ਼ ਹੁੰਦਾ, ਤਰੁੱਠ ਜਾਂਦਾ ਤੇ ਗੁਰਮੁਖ ਪਿਆਰਿਓ ਆਪਣੇ ਦਿਲ ਦਾ ਟੁਕੜਾ ਦੇ ਦਿੰਦਾ ਉਹਨਾਂ।
ਸ੍ਰੀ ਵਾਹਿਗੁਰੂ।
ਕਹਿੰਦੇ ਪਰ ਉਹਦਾ ਨਾਮ ਰੱਖਣਾ ਭਗਤੂ, ਬੜੇ ਪ੍ਰਤਾਪ ਵਾਲਾ ਹੋਵੇਗਾ, ਭਗਤੀ ਸ਼ਕਤੀ ਵਾਲਾ ਹੋਵੇਗਾ ਤੇ ਯੁੱਗਾਂ ਤੱਕ ਤੁਹਾਡਾ ਨਾਮ ਰੋਸ਼ਨ ਰੱਖੇਗਾ ਤੇ ਉਹਦਾ ਨਾਮ ਵੀ ਯੁੱਗਾਂ ਤੱਕ ਚੱਲੇਗਾ ਸੰਸਾਰ ਦੇ ਅੰਦਰ। ਆਖੋ ਸਤਨਾਮ ਸੋ ਕਹਿਣ ਤੋਂ ਭਾਵ ਗੁਰੂ ਦੀ ਸੇਵਾ ਵਿੱਚ ਇੰਨੀਆਂ ਬਰਕਤਾਂ ਨੇ, ਜਿੱਥੇ ਕਰੋੜਾਂ ਅਪਰਾਧ ਕੱਟਦੇ ਆ ਮਹਾਰਾਜ, ਉੱਥੇ ਸਾਧ ਸੰਗਤ ਜੀ ਨਿਸ਼ਕਾਮ ਕੀਤੀ ਹੋਈ ਸੇਵਾ ਤੇ ਫਲ ਵੀ ਬੜੇ ਵੱਡੇ ਦਿੰਦੇ।
ਸ੍ਰੀ ਵਾਹਿਗੁਰੂ।
ਇਸ ਕਰਕੇ ਵੱਡਾ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਸੋ ਕਰੋੜਾਂ ਅਪਰਾਧ ਜਿਹੜੇ ਆ ਉਹ ਇਸ ਪ੍ਰਕਾਰ ਕਰਕੇ ਭਾਈ ਖਤਮ ਹੋ ਜਾਂਦੇ ਹਨ, ਮਿਟ ਜਾਂਦੇ ਹਨ।
ਚਰਨ ਕਮਲ ਜਾ ਕਾ ਮਨ ਰਾਪੈ।
ਸੋ ਭਾਈ ਇਹ ਦਇਆ ਕਿਰਪਾ ਉਹਨਾਂ ਤੇ ਹੁੰਦੀ ਹੈ ਜਿਨ੍ਹਾਂ ਦਾ ਮਨ ਗੁਰੂ ਦੇ ਚਰਨਾਂ ਦੇ ਨਾਲ ਐ ਜਿਵੇਂ ਸਾਧ ਸੰਗਤ ਜੀ ਭੌਰਾ ਕਵਲ ਫੁੱਲ ਨਾਲ ਚੁੰਬੜ ਜਾਂਦਾ ਨਾ, ਇਦਾਂ ਜਿਨ੍ਹਾਂ ਨੂੰ ਆਦਤ ਪੈ ਗਈ ਗੁਰੂ ਦੇ ਚਰਨਾਂ ਦੇ ਵਿੱਚ ਢਹਿਣ ਦੀ, ਤੇ ਸਾਧ ਸੰਗਤ ਜੀ ਉਹਨਾਂ ਤੇ ਇਹੋ ਜਿਹੀ ਕਿਰਪਾ ਹੋ ਜਾਂਦੀ ਹੈ ਗੁਰੂ ਦੀ।
ਸੋਗ ਅਗਨ ਤਿਸ ਜਨ ਨਾ ਵਿਆਪੈ।
ਸੋ ਉਹਨਾਂ ਨੂੰ ਫਿਰ ਕਦੇ ਵੀ ਸੋਗ ਅਗਨ, ਸੋਗ ਅਗਣੀ ਕਦੇ ਨਹੀਂ ਵਿਆਪਦੀ। ਭਾਵ ਜਿਹੜੀ ਇਹ ਤ੍ਰਿਸ਼ਨਾ ਅਗਨੀ ਹੈ, ਵੇਖੋ ਤ੍ਰਿਸ਼ਨਾ ਨਹੀਂ ਵਿਆਪਦੀ, ਸੋਗ ਬੜੇ ਵੱਡੇ ਦੋਖ ਉਹਨਾਂ ਨੂੰ ਨਹੀਂ ਆਉਂਦੇ ਉਸ ਜਨ ਨੂੰ, ਉਸ ਸੇਵਕ ਨੂੰ ਜਿਹੜਾ ਗੁਰੂ ਚਰਨਾਂ ਨਾਲ ਜੁੜ ਜਾਂਦਾ ਹੈ।
ਸਾਗਰ ਤਰਿਆ ਸਾਧੂ ਸੰਗੇ।
ਉਹ ਭਾਈ ਸੁਣ ਲੋ, ਕਹਿੰਦੇ ਭਵਜਲ ਸੰਸਾਰ ਤੋਂ, ਇਹ ਸਾਗਰ ਤੋਂ ਜੇ ਤਰਨਾ ਤੇ ਸਾਧੂਆਂ ਦੀ ਸੰਗਤ ਕਰ ਲੋ ਜਿਹੜੇ ਸਾਧਨਾ ਕਰਨ ਵਾਲੇ ਹਨ।
ਨਿਰਭਉ ਨਾਮ ਜਪੋ ਹਰ ਰੰਗੇ।
ਉਹ ਪਿਆਰਿਓ ਉਸ ਨਿਰਭਉ ਵਾਹਿਗੁਰੂ ਦੇ ਨਾਮ ਨੂੰ ਜਪਣਾ ਕਰੋ ਤੇ ਆਪਣੇ ਮਨ ਨੂੰ ਰੰਗ ਲਓ ਨਾਮ ਦੇ ਵਿੱਚ।
ਪਰ ਧਨ ਦੁ ਕਿਛ ਪਾਪ ਨਾ ਫੇੜੇ।
ਸੋ ਪਰਾਇਆ ਧਨ ਨਾ ਕਿਸੇ ਦਾ ਚੁਰਾਓ ਕਦੇ ਵੀ, ਇਹ ਬਹੁਤ ਵੱਡਾ ਦੋਖ ਹੈ, ਬਹੁਤ ਵੱਡਾ ਪਾਪ ਹੈ। ਕਿਸੇ ਤੋਂ ਮਜ਼ਦੂਰੀ ਕਰਾਓ, ਮਜ਼ਦੂਰੀ ਪੂਰੀ ਦਿਓ ਉਹਨੂੰ। ਸਾਧ ਸੰਗਤ ਜੀ, ਕਿਸੇ ਦੇ ਧਨ ਨੂੰ ਚੁਰਾਓ ਨਾ, ਕਦੇ ਚੋਰੀ ਨਾ ਕਰੋ, ਕਿਸੇ ਦੇ ਧਨ ਨੂੰ ਪਾੜ ਨਾ ਲਾਓ। ਮਹਾਰਾਜ ਕਹਿੰਦੇ ਇਸ ਤਰ੍ਹਾਂ ਕਰਕੇ ਕਿਸੇ ਦਾ ਤਨ ਜਾਂ ਧਨ ਚੁਰਾਉਣਾ ਬਹੁਤ ਵੱਡੇ ਪਾਪ ਹੁੰਦੇ ਨੇ। ਫੇੜੇ, ਫੇੜੇ ਦਾ ਮਤਲਬ ਹੁੰਦਾ ਮੰਦੇ ਕਰਮ, ਇਹਨਾਂ ਨੂੰ ਛੱਡ ਦਿਓ ਭਾਈ।
ਜਮ ਜੰਦਾਰ ਨ ਆਵੈ ਨੇੜੇ।
ਸੋ ਭਾਈ ਜਿਹੜੇ ਜਮ ਹਨ ਉਹ ਫਿਰ ਤੁਹਾਡੀ ਜਿੰਦ ਦੇ ਨੇੜੇ ਨਹੀਂ ਆਉਣੇ, ਇਸ ਕਰਕੇ ਦੂਰ ਰਹਿਣਗੇ ਤੁਹਾਡੇ ਤੋਂ।
ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ।
ਜਿਹੜੀ ਤ੍ਰਿਸ਼ਨਾ ਦੀ ਅਗਨੀ ਆ ਸਾਡੇ ਅੰਦਰ, ਉਹ ਵਾਹਿਗੁਰੂ ਨੇ ਫਿਰ ਆਪ ਹੀ ਬੁਝਾ ਦੇਣੀ ਹੈ, ਵਿਨਾਸ਼ ਕਰ ਦੇਣੀ ਹੈ।
ਨਾਨਕ ਉਧਰੇ ਪ੍ਰਭ ਸਰਣਾਈ।
ਬਾਈ ਕੋਈ ਤਰੀਕਾ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਦੀ ਸ਼ਰਨ ਪੈ ਜਾਓ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਤੇ ਇਹਦੇ ਨਾਲ ਤੁਹਾਡਾ ਉਧਾਰ ਹੋ ਜਾਣਾ ਹੈ। ਇਸ ਕਰਕੇ ਗੁਰੂ ਸਾਹਿਬ ਦਇਆ ਕਰਨ ਦਇਆਨਿਧ, ਗੁਰੂ ਕਾ ਉਪਦੇਸ਼ ਸੰਦੇਸ਼ ਮਨਾਂ ਤੇ ਵਸੇ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।
ਮੇਲੇ।
ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਆਓ ਰਸਨਾ ਪਵਿੱਤਰ ਕਰੋ, ਅਰਦਾਸ ਬੇਨਤੀ ਦੇ ਵਿੱਚ ਸ਼ਾਮਲ ਹੋ ਜਾਓ ਭਾਈ। ਗੁਰੂ ਤੋਂ ਇਹੀ ਮੰਗ ਮੰਗੋ ਕਿ ਸਤਿਗੁਰੂ ਸਾਨੂੰ ਆਪਣੇ ਚਰਨਾਂ ਦਾ ਰੰਗ ਦੇ ਦਿਓ, ਸੇਵਾ ਤੇ ਸਿਮਰਨ ਦੀ ਦਾਤ ਦੇ ਦਿਓ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ,
ਮਾਤਾ ਧਰਤ ਮਹਤ,
ਦਿਵਸ ਰਾਤ ਦੋਇ ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ ਬਾਚੈ ਧਰਮ, ਕਰਮੀ ਆਪੋ ਆਪਣੀ।
ਵਾਚੈ ਧਰਮ ਹਦੂਰ। ਕੇ ਨੇੜੇ ਕੈ ਦੂਰ।
ਜਿਨੀ ਨਾਮ ਧਿਆਇਆ,
ਗਏ ਮਸ਼ਕਤ ਘਾਲ।
ਨਾਨਕ ਤੇ ਮੁਖੀ ਉਜਲੀ।
ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ,
ਗਏ ਮਸ਼ਕਤ ਘਾਲ।
ਨਾਨਕ ਤੇ ਮੁਖੀ ਉਜਲੇ।
ਕੇਤੀ ਛੁੱਟੀ ਨਾਲ।
ਵਾਹ।